ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ ਤੇ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜਾ ਜ਼ਖਮੀ ਹੈ। ਦਰਅਸਲ ਅਮ੍ਰਿਤਸਰ ਦੇ ਭੰਡਾਰੀ ਪੁਲ ਤੇ ਇਹ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਇੱਕ ਟੈਂਪੂ ਦੇ ਨਾਲ ਇਹਨਾਂ ਦੀ ਟੱਕਰ ਹੋਈ ਹੈ ਤੇ ਇੱਕ ਨੌਜਵਾਨ ਹੇਠਾਂ ਡਿੱਗ ਪਿਆ ਹੈ ਤੇ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਗੱਡੀ ਨੇ ਇਸ ਨੌਜਵਾਨ ਨੂੰ ਬੁਰੇ ਤਰੀਕੇ ਦੇ ਨਾਲ ਕੁਚਲਿਆ ਤੇ ਇਸੇ ਦੇ ਚਲਦੇ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੂਜਾ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਮ੍ਰਿਤਕ ਦਾ ਨਾਂ ਗੁਰਵਿੰਦਰ ਦੱਸਿਆ ਜਾ ਰਿਹਾ, ਜਿਸ ਦੀ ਉਮਰ ਮਹਿਜ਼ ਬਾਈ ਸਾਲ ਦੀ ਸੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਕਬਜ਼ੇ 'ਚ ਲੈ ਲਈ ਗਈ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਸਕੇ ਭਰਾ ਨੇ, ਇੱਕ ਬਾਈ ਸਾਲ ਦਾ ਤੇ ਦੂਜਾ ਜਿਹੜਾ ਜੇਰੇ ਇਲਾਜ ਹੈ ਉਸ ਦੀ ਉਮਰ ਅਠਾਰਾਂ ਸਾਲ ਦੱਸੀ ਜਾ ਰਹੀ ਹੈ। ਦੋਵੇਂ ਸਿਰੇ ਦਬੁਰਜੀ ਦੇ ਲਾਗੇ ਰਾਮਪੁਰਾ ਪਿੰਡ ਵਿਖੇ ਆਪਣੇ ਗੁਰੂਆਂ ਦੀ ਗੱਦੀ ਤੇ ਮੱਥਾ ਟੇਕ ਕੇ ਵਾਪਸ ਆ ਰਹੇ ਸਨ ਕਿ ਰਸਤੇ ਦੇ ਵਿੱਚ ਕੋਟ ਖਾਲਸਾ ਦੇ ਰਹਿਣ ਵਾਲੇ ਇਹ ਨੌਜਵਾਨ, ਜਿਨ੍ਹਾਂ ਦੇ ਨਾਲ ਇਹ ਵੱਡਾ ਭਾਣਾ ਵਾਪਰ ਗਿਆ।
ਮੇਰਾ ਨਾਮ ਮੰਨਾ ਜੀ।
ਕੀ ਗੱਲ ਹੋਈ?
ਇਹ ਸਵੇਰੇ ਆਪਣਾ ਇਸ ਤਰ੍ਹਾਂ ਹੀ ਮੰਦਰੇ ਗਏ ਹੋਏ ਸੀਗੇ ਮੁੰਡੇ ਤੇ ਉਧਰੋਂ ਆਂਡੇ ਸੀਗੇ ਮੱਥਾ ਟੇਕ ਕੇ ਤੇ ਆਪਣਾ ਰਾਮਪੁਰੇ ਦਬੁਰਜੀ, ਸੰਤ ਅਵਤਾਰ ਜੀ ਬਾਬਰਪੁਰ ਵਾਲੇ।
ਕਿਹੜੇ ਮੰਦਰ ਗਏ? ਅੱਛਾ ਜੀ। ਅੱਛਾ ਜੀ।
ਤੇ ਇਸ ਤਰ੍ਹਾਂ ਮੰਦਰੋਂ ਆਉਂਦੇ ਪਏ ਸੀਗੇ, ਆਉਂਦੇ ਆਉਂਦੇ ਰਸਤੇ ਦੇ ਵਿੱਚ ਕੋਈ ਚੀਜ਼ ਨੇ ਟੱਕਰ ਮਾਰੀ ਆ ਤੇ ਡਿੱਗ ਪਏ ਨੇ। ਡਿੱਗਦਿਆਂ ਸਾਰ ਹੀ ਜਿਹੜਾ ਵਾ ਪਿੱਛੋਂ ਕੋਈ ਗੱਡੀ ਲੰਘ ਗਈ ਆ ਉੱਪਰ ਦੀ ਤੇ ਸਿਰ ਜਿਹੜਾ ਵਾ ਸਾਰਾ ਫਿਸ ਗਿਆ ਵਾ ਤੇ ਉਹਦੇ ਕਰਕੇ ਜਿਹੜੀ ਮੌਕੇ ਤੇ ਡੈਥ ਹੋ ਗਈ ਆ।
ਕਿਹੜੀ ਜਗ੍ਹਾ ਤੇ ਟੱਕਰ ਹੋਈ?
ਇਹ ਆਪਣਾ ਭੰਡਾਰੀ ਪੁਲ ਦੇ ਉੱਪਰ ਜਲਫਾ ਮਾਲ ਤੋਂ ਚੜ੍ਹ ਕੇ ਜਿਹੜਾ ਆ ਰਿਹਾ ਵਾ ਤੇ ਇਧਰੋਂ ਲਹਿੰਦੇ ਵਾਲੇ ਪਾਸੇ ਆ ਭੰਡਾਰੀ ਪੁਲ ਦੇ ਕੋਲ।
ਇਹ ਕੌਣ ਸੀ ਤੇ ਕੀ ਤੁਹਾਡੇ ਕੀ ਲੱਗਦੇ?
ਮੇਰੇ ਭਤੀਜਾ ਨੇ, ਇਹ ਗੁਰਵਿੰਦਰ ਸਿੰਘ ਸੀਗੇ ਨਾਮ ਇਹਨਾਂ ਦਾ, ਇੱਕ ਨਾਲ ਬ੍ਰਦਰ ਸੀਗਾ ਸੁਖਵਿੰਦਰ ਸਿੰਘ।
ਅੱਛਾ। ਕਿੰਨੀ ਉਮਰ ਇਹਨਾਂ ਦੀ?
ਤੇ ਇਹਦੀ ਉਮਰ ਮੁੰਡੇ ਦੀ ਬਾਈ ਕੁ ਸਾਲ ਹੈਗੀ ਆ।
ਅੱਛਾ।
ਹਾਂਜੀ, ਇੱਕੀ ਬਾਈ ਸਾਲ।
ਤੇ ਦੂਸਰੇ ਦੀ?
ਤੇ ਦੂਸਰੇ ਜਿਹੜੀ ਉਹ ਅਠਾਰਾਂ ਕੁ ਸਾਲ ਆ, ਉਹ ਵੀ ਮੁੰਡਾ ਇਸ ਟਾਈਮ ਹਸਪੀਟਲ ਹੈਗਾ ਵਾ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਇਹ ਕੋਟ ਖਾਲਸਾ ਤੋਂ ਜੀ।
ਤੇ ਵਿਆਹੇ ਕਿ ਸ਼- ਕੁਆਰੇ?
ਨਹੀਂ, ਹਾਲੇ ਕੁਆਰੇ ਸੀਗੇ।
ਕੀ ਕੰਮ ਕਰਦੇ?
ਦਿਹਾੜੀ ਧੱਪਾ ਕਰਦੇ ਵਿਚਾਰੇ, ਆਪਣਾ ਲੱਕੜ ਦੇ ਕੰਮ 'ਤੇ ਜਾਂਦਾ ਸੀਗਾ।
ਅੱਛਾ, ਤੇ ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ ਤੇ ਆ ਰਹੇ ਸੀਗੇ ਦੋਨੋਂ ਬ੍ਰਦਰ ਇਕੱਠੇ।
ਤੇ ਕਿੰਨੇ ਵਜੇ ਦਾ ਟਾਈਮ ਸੀ?
ਇਹ ਸਵੇਰੇ ਕੋਈ ਆਪਣਾ ਨੌ ਕੁ ਵਜੇ ਉੱਥੋਂ ਨਿਕਲੇ ਨੇ, ਨੌ ਸਵਾ ਨੌ ਵਜੇ, ਤੇ ਆਉਂਦਿਆਂ ਰਸਤੇ 'ਚ ਇੱਥੇ ਜਿਹੜਾ ਵਾ ਮਤਲਬ ਹੋ ਗਿਆ ਇਸ ਤਰ੍ਹਾਂ।
ਅੱਛਾ। ਉਹ ਗੱਡੀ ਦਾ ਪਤਾ ਲੱਗਾ ਜਿਹਨੇ ਐਕਸੀਡੈਂਟ?
ਹਾਂਜੀ ਹਾਂਜੀ, ਗੱਡੀ ਦਾ ਨਹੀਂ ਜੀ ਹਾਲੇ ਤੱਕ ਪਤਾ ਲੱਗਾ। ਪੁਲਿਸ ਵੱਲੋਂ ਬਸ ਇਹੀ ਕਾਰਵਾਈ ਕੀਤੀ ਗਈ ਆ ਕਿ ਤੁਹਾਨੂੰ ਦੱਸ ਦਿੰਦੇ ਆ, ਪਰਚਾ ਹੋ ਲੈਣ ਦਿਓ, ਫਿਰ ਆਪਾਂ ਵੀਡੀਓ ਕੱਢਦੇ ਆ, ਵੀਡੀਓ ਕੱਢ ਕੇ ਤੇ ਫਿਰ ਦੱਸਣਗੇ ਕਿ।
ਕਿਹੜਾ ਥਾਣਾ ਕਿਹੜਾ ਸੀ?
ਇਹ ਥਾਣਾ ਆਪਣਾ ਰਾਮਬਾਗ ਪਿਆ ਜੇ।
ਠੀਕ। ਐਕਸੀਡੈਂਟ ਹੋਇਆ ਸੀ?
ਸਰ, ਭੰਡਾਰੀ ਪੁਲ ਤੇ ਐਕਸੀਡੈਂਟ ਹੋਇਆ ਸੀ ਅੰਜ ਮੰਜ ਮਹੱਲੇ ਦੇ ਉੱਪਰ ਪੁਲ ਦੇ ਉੱਤੇ ਨਹੀਂ।
ਹਾਂਜੀ।
ਇਹ ਇਹ ਆ ਰਾਮਪੁਰੋਂ ਆਉਣ ਡਏ ਸੀ, ਇਹ ਸੁਲਾ ਕੁਲਾ ਤੋਂ ਮੰਦਿਰ ਤੋਂ ਆਉਣ ਡਏ ਸੀ ਵਾਪਸ, ਇੱਧਰੋਂ ਆਉਣ ਡਏ ਆਪਣੇ ਘਰ ਕੋਟ ਖਾਲਸਾ ਨੂੰ ਆਉਣ ਡਏ ਸੀ।
ਹਾਂਜੀ। ਅੱਛਾ ਜੀ।
ਤੇ ਰਸਤੇ ਵਿੱਚ ਪਤਾ ਨਹੀਂ ਕੀ ਚਾਣਚੱਕ ਇਹਨਾਂ ਦੇ ਨਾਲ ਕੀ ਹਾਦਸਾ ਹੋਇਆ ਵਾ ਤੇ ਟੈਂਪੂ ਦੇ ਵਿੱਚ ਵੱਜੇ। ਟੈਂਪੂ ਦੇ ਵਿੱਚ ਜਦੋਂ ਇਹਦੀ ਡੈਡ ਆਪਣਾ ਡਿੱਗ ਪਿਆ ਵਾ, ਡਿੱਗਣ ਨਾਲ ਇਹਦਾ ਮਤਲਬ ਕੋਈ ਹਾਦਸਾ ਹੋਇਆ ਵਾ, ਪਤਾ ਨੀ ਗੱਡੀ ਕੋਈ ਨਿਕਲ ਗਈ ਆ ਜਾਂ ਪਤਾ ਨਹੀਂ ਸਿਰ ਉਹ ਦੱਬਿਆ ਗਿਆ ਵਾ ਤੇ ਚੋਟ ਲੱਗਣ ਨਾਲ ਇਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ।
ਤੇ ਇਹ ਦੋ ਜਣੇ, ਦੋਵੇਂ ਭਰਾ ਸੀ।
ਕਿੰਨੇ ਜਣੇ ਸੀ? ਅੱਛਾ ਜੀ।
ਇੱਕ ਤਾਂ ਇੱਥੇ ਸਿਵਲ ਹਸਪਤਾਲ ਲਿਆਂਦਾ, ਉਹਨੂੰ ਸੱਟ- ਸੱਟਾਂ ਲੱਗੀਆਂ, ਉਹਨਾਂ ਰੈਫਰ ਕਰਕੇ ਗੁਰੂ ਨਾਨਕ ਹਸਪਤਾਲ ਦੇ ਦਿੱਤਾ।
ਅੱਛਾ ਜੀ।
ਉਸ ਤੋਂ ਬਾਅਦ ਇਹ ਅਸੀਂ ਡੈੱਡ ਬੋਡੀ ਇੱਥੇ ਹਸਪਤਾਲ ਲਿਆਏ ਹਾਂ ਤੇ ਇਹਨਾਂ ਦਾ ਪੋਸਟਮਾਰਟਮ ਕਰਕੇ ਤੇ ਜੋ ਕਾਰਵਾਈ ਚੱਲ ਰਹੀ ਸਰ।
ਕਾਰਵਾਈ ਬਣੀ। ਠੀਕ।